Sukhpal Khaira ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਉਹ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆਉਂਦੇ ਹੋਏ ਦਿਖਾਈ ਦਿੱਤੇ ਨੇ। ਉਹ ਪੋਸਟ ਦੇ ਵਿੱਚ ਲਿਖਦੇ ਹਨ ਕਿ ਦੋਸਤੋ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਭਗਵੰਤ ਮਾਨ ਪੰਜਾਬ ਪੱਖੀ ਅਤੇ ਆਪਣੇ ਸਿਆਸੀ ਵਿਰੋਧੀਆਂ ਨੂੰ ਚੁਣ-ਚੁਣ ਕੇ ਦੋਹਰੇ ਮੁਕੱਦਮਿਆਂ ਵਿੱਚ ਪੁਲਿਸ ਦੇ ਦੁਰਵਰਤੋਂ ਕਰਕੇ ਉਹਨਾਂ ਨੂੰ ਟੌਰਚਰ ਕਰ ਰਿਹਾ ਹੈ। ਅੱਜ ਜੋ ਭਾਨੇ ਸਿੱਧੂ ਨੂੰ ਭਗਵੰਤ ਮਾਨ ਸਰਕਾਰ ਨੇ ਇੱਕ ਸਰਾਸਰ ਝੂਠੇ ਮਨਘੜਤ ਕੇਸ ਵਿੱਚ ਗ੍ਰਿਫਤਾਰ ਕੀਤਾ ਹੈ, ਉਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਅਤੇ ਮੈਨੂੰ ਲੱਗਦਾ ਹੈ ਕਿ ਜੋ ਮੇਰੇ ਨਾਲ ਹੋਇਆ ਉਹ ਇਨ ਬਿਨ ਭਾਨੇ ਸਿੱਧੂ ਨਾਲ ਹੋਇਆ। ਮੈਂ ਵਾਹਿਗੁਰੂ ਦੇ ਚਰਨਾਂ ਵਿੱਚ ਇਹ ਅਰਦਾਸ ਕਰਦਾ ਹਾਂ ਕਿ ਇਨਸਾਫ ਪਸੰਦ ਲੋਕਾਂ ਨੂੰ ਬਲ ਬਖਸ਼ੇ ਅਤੇ ਭਗਵੰਤ ਮਾਨ ਨੂੰ ਰੱਬ ਇੰਨੀ ਕੁ ਬੁੱਧੀ ਬਖਸ਼ੇ ਕਿ ਜਿਸ ਮਕਸਦ ਲਈ ਉਹ ਚੁਣਿਆ ਗਿਆ ਹੈ ਉਹ ਕੰਮ ਨੂੰ ਕਰਨ ਦਾ ਯਤਨ ਕਰੇ, ਨਾ ਕਿ ਇਸ ਤਰ੍ਹਾਂ ਸਟੇਟ ਪਾਵਰ ਦਾ ਦੁਰਉਪਯੋਗ ਕਰੇ। ਖਹਿਰਾ ਨੇ ਇਹ ਪੋਸਟ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪਾਈ ਹੈ ਤੇ ਨਾਲ ਭਾਨੇ ਸਿੱਧੂ ਦੀ ਫੋਟੋ ਵੀ ਲਾਈ ਹੋਈ ਹੈ। ਹੁਣ ਅੱਗੇ ਦੇਖਦੇ ਹਾਂ ਭਾਨੇ ਸਿੱਧੂ ਨਾਲ ਹੋਰ ਕੀ ਹੁੰਦਾ ਹੈ ਜਾਂ ਫਿਰ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਂਦਾ ਹੈ। ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਭਗਵੰਤ ਮਾਨ ਪੰਜਾਬ ਪੱਖੀ ਅਤੇ ਆਪਣੇ ਸਿਆਸੀ ਵਿਰੋਧੀਆਂ ਨੂੰ ਚੁਣ-ਚੁਣ ਕੇ ਦੋਹਰੇ ਮੁਕੱਦਮਿਆਂ ਵਿੱਚ ਪੁਲਿਸ ਦੇ ਦੁਰਵਰਤੋਂ ਕਰਕੇ ਉਹਨਾਂ ਨੂੰ ਟੌਰਚਰ ਕਰ ਰਿਹਾ ਹੈ। ਅੱਜ ਜੋ ਭਾਨੇ ਸਿੱਧੂ ਨੂੰ ਭਗਵੰਤ ਮਾਨ ਸਰਕਾਰ ਨੇ ਇੱਕ ਸਰਾਸਰ ਝੂਠੇ ਮਨਘੜਤ ਕੇਸ ਵਿੱਚ ਗ੍ਰਿਫਤਾਰ ਕੀਤਾ ਹੈ, ਉਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਅਤੇ ਮੈਨੂੰ ਲੱਗਦਾ ਹੈ ਕਿ ਜੋ ਮੇਰੇ ਨਾਲ ਹੋਇਆ ਉਹ ਇਨ ਬਿਨ ਭਾਨੇ ਸਿੱਧੂ ਨਾਲ ਹੋਇਆ। ਮੈਂ ਵਾਹਿਗੁਰੂ ਦੇ ਚਰਨਾਂ ਵਿੱਚ ਇਹ ਅਰਦਾਸ ਕਰਦਾ ਹਾਂ ਕਿ ਇਨਸਾਫ ਪਸੰਦ ਲੋਕਾਂ ਨੂੰ ਬਲ ਬਖਸ਼ੇ ਅਤੇ ਭਗਵੰਤ ਮਾਨ ਨੂੰ ਰੱਬ ਇੰਨੀ ਕੁ ਬੁੱਧੀ ਬਖਸ਼ੇ ਕਿ ਜਿਸ ਮਕਸਦ ਲਈ ਉਹ ਚੁਣਿਆ ਗਿਆ ਹੈ ਉਹ ਕੰਮ ਨੂੰ ਕਰਨ ਦਾ ਯਤਨ ਕਰੇ, ਨਾ ਕਿ ਇਸ ਤਰ੍ਹਾਂ ਸਟੇਟ ਪਾਵਰ ਦਾ ਦੁਰਉਪਯੋਗ ਕਰੇ। ਖਹਿਰਾ ਨੇ ਇਹ ਪੋਸਟ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪਾਈ ਹੈ ਤੇ ਨਾਲ ਭਾਨੇ ਸਿੱਧੂ ਦੀ ਫੋਟੋ ਵੀ ਲਾਈ ਹੋਈ ਹੈ। ਹੁਣ ਅੱਗੇ ਦੇਖਦੇ ਹਾਂ ਭਾਨੇ ਸਿੱਧੂ ਨਾਲ ਹੋਰ ਕੀ ਹੁੰਦਾ ਹੈ ਜਾਂ ਫਿਰ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਂਦਾ ਹੈ। ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਭਗਵੰਤ ਮਾਨ ਪੰਜਾਬ ਪੱਖੀ ਅਤੇ ਆਪਣੇ ਸਿਆਸੀ ਵਿਰੋਧੀਆਂ ਨੂੰ ਚੁਣ-ਚੁਣ ਕੇ ਦੋਹਰੇ ਮੁਕੱਦਮਿਆਂ ਵਿੱਚ ਪੁਲਿਸ ਦੇ ਦੁਰਵਰਤੋਂ ਕਰਕੇ ਉਹਨਾਂ ਨੂੰ ਟੌਰਚਰ ਕਰ ਰਿਹਾ ਹੈ। ਅੱਜ ਜੋ ਭਾਨੇ ਸਿੱਧੂ ਨੂੰ ਭਗਵੰਤ ਮਾਨ ਸਰਕਾਰ ਨੇ ਇੱਕ ਸਰਾਸਰ ਝੂਠੇ ਮਨਘੜਤ ਕੇਸ ਵਿੱਚ ਗ੍ਰਿਫਤਾਰ ਕੀਤਾ ਹੈ, ਉਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਅਤੇ ਮੈਨੂੰ ਲੱਗਦਾ ਹੈ ਕਿ ਜੋ ਮੇਰੇ ਨਾਲ ਹੋਇਆ ਉਹ ਇਨ ਬਿਨ ਭਾਨੇ ਸਿੱਧੂ ਨਾਲ ਹੋਇਆ। ਮੈਂ ਵਾਹਿਗੁਰੂ ਦੇ ਚਰਨਾਂ ਵਿੱਚ ਇਹ ਅਰਦਾਸ ਕਰਦਾ ਹਾਂ ਕਿ ਇਨਸਾਫ ਪਸੰਦ ਲੋਕਾਂ ਨੂੰ ਬਲ ਬਖਸ਼ੇ ਅਤੇ ਭਗਵੰਤ ਮਾਨ ਨੂੰ ਰੱਬ ਇੰਨੀ ਕੁ ਬੁੱਧੀ ਬਖਸ਼ੇ ਕਿ ਜਿਸ ਮਕਸਦ ਲਈ ਉਹ ਚੁਣਿਆ ਗਿਆ ਹੈ ਉਹ ਕੰਮ ਨੂੰ ਕਰਨ ਦਾ ਯਤਨ ਕਰੇ, ਨਾ ਕਿ ਇਸ ਤਰ੍ਹਾਂ ਸਟੇਟ ਪਾਵਰ ਦਾ ਦੁਰਉਪਯੋਗ ਕਰੇ। ਖਹਿਰਾ ਨੇ ਇਹ ਪੋਸਟ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪਾਈ ਹੈ ਤੇ ਨਾਲ ਭਾਨੇ ਸਿੱਧੂ ਦੀ ਫੋਟੋ ਵੀ ਲਾਈ ਹੋਈ ਹੈ। ਹੁਣ ਅੱਗੇ ਦੇਖਦੇ ਹਾਂ ਭਾਨੇ ਸਿੱਧੂ ਨਾਲ ਹੋਰ ਕੀ ਹੁੰਦਾ ਹੈ ਜਾਂ ਫਿਰ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਂਦਾ ਹੈ।